Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਜਗਪਾਲ। ਲੋਕ ਸਭਾ ਚੋਣਾਂ ਨੂੰ ਕੁਝ ਹੀ ਸਮਾਂ ਬਚਿਆ ਤਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ congress ਦੇ ਵੱਲੋਂ ਪਹਿਲੀ ਜਿਹੜੀ ਕਿ ਵਰਕਰ ਮਿਲਣੀ ਹੈ, ਉਹ ਦੇਸ਼ ਭਰ ਦੇ ਵਿੱਚ ਉਹ ਪਹਿਲੀ ਜਿਹੜੀ ਕਿ ਮਿਲਣੀ ਹੈ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਸਮਰਾਲਾ ਦੇ ਵਿੱਚ ਰੱਖੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੋਕ ਜਿਹੜੇ ਕਿ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਲੀਡਰਸ਼ਿਪ ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੋਈ ਹੈ। ਪਰ ਪਿਛਲੇ ਕੁਝ ਦਿਨਾਂ ਦੇ ਵਿੱਚ congress ਦੇ ਵਿੱਚ ਇੱਕ ਵਾਰ ਫਿਰ ਤੋਂ ਸਭ ਕੁਝ ਠੀਕ ਹੈ ਜਿਹੜਾ ਕਿ ਉਹ ਨਹੀਂ ਚੱਲ ਰਿਹਾ। ਨਵਜੋਤ ਸਿੰਘ ਸਿੱਧੂ ਵੱਖ ਨਜ਼ਰ ਆ ਰਹੇ ਨੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਤਮਾਮ ਜਿਹੜੀ ਲੀਡਰਸ਼ਿਪ ਹੈ ਉਹ ਅਲੱਗ ਨਜ਼ਰ ਆ ਰਹੀ ਹੈ। ਤਾਂ ਸਟੇਜ ਤੇ ਵੀ ਤੁਸੀਂ ਦੇਖ ਸਕਦੇ ਹੋ, ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਨੇ, ਮੁਹੰਮਦ ਸਦੀਕ ਪਹੁੰਚੇ ਹੋਏ ਨੇ, ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਉਹ ਵੀ ਪਹੁੰਚੇ ਹੋਏ ਨੇ, ਕੈਪਟਨ ਸੰਦੀਪ ਸੰਧੂ ਉਹ ਵੀ ਪਹੁੰਚੇ ਹੋਏ ਨੇ। ਤਾਂ ਤਮਾਮ ਜਿਹੜੀ ਕਿ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੋਈ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਮਲਿਕਾ ਅਰਜੁਨ ਖੜਗਰੇ ਵੀ ਇੱਥੇ ਪਹੁੰਚਣਗੇ। ਤਾਂ ਪਹਿਲੀ ਵਰਕਰ ਸੰਮੇਲਨ ਹੈ ਜਿਹੜੀ ਕਿ ਉਹ ਰੱਖੀ ਗਈ ਹੈ। ਤਾਂ ਜੇਕਰ ਵਰਕਰਾਂ ਦੀ ਗੱਲ ਕਰੀਏ ਤਾਂ ਵਰਕਰਾਂ ਦੀ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਵਰਕਰ ਵੀ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਨੇ। ਕਾਫੀ ਵੱਡੀ ਜਿਹੜੀ ਕਿ ਰੈਲੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵਰਕਰ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਇਸ ਵਰਕਰ ਸੰਮੇਲਨ ਦੇ ਵਿੱਚ ਕਈ ਸਾਰੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਈ ਸਾਰੀਆਂ ਜਿਹੜੀਆਂ ਕਿਆਸ ਰਾਈਆਂ ਨੇ ਉਹ ਚੱਲ ਰਹੀਆਂ ਨੇ। ਪਿਛਲੇ ਦਿਨੀ ਚਰਚਾਵਾਂ ਇਹ ਵੀ ਸਨ ਕਿ ਨਵਜੋਤ ਸਿੰਘ ਸਿੱਧੂ congress ਨੂੰ ਛੱਡਣਗੇ ਜਾਂ ਫਿਰ congress ਨਵਜੋਤ ਸਿੰਘ ਸਿੱਧੂ ਨੂੰ ਛੱਡੇਗੀ। ਤਾਂ ਕੁਝ ਕਾਂਗਰਸੀ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾਵਾਂ ਸੀਗੀਆਂ ਕਿ ਹੋ ਸਕਦਾ ਹੈ ਗਿਆਰਾਂ ਤਰੀਕ ਨੂੰ ਜਿਹੜੀ ਵਰਕਰ ਸੰਮੇਲਨ ਹੈ ਉਹ ਰੱਖਿਆ ਗਿਆ ਹੈ, ਉਸ ਦੌਰਾਨ ਨਵਜੋਤ ਸਿੰਘ ਸਿੱਧੂ ਤੇ ਕੋਈ ਕਾਰਵਾਈ ਜਿਹੜੀ ਕਿ ਹੋ ਸਕਦੀ ਹੈ। ਪਰ ਦੂਜੇ ਪਾਸੇ ਸਟੇਜ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸਟੇਜ ਦੇ ਉੱਤੇ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਸਭ ਤੋਂ ਪਹਿਲੀ ਤਸਵੀਰ ਮਲਿਕਾ ਅਰਜੁਨ ਖੜਗਰੇ ਦੀ, Rahul Gandhi, ਦਵਿੰਦਰ ਯਾਦਵ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਭਾਰਤ ਭੂਸ਼ਣ ਆਸ਼ੂ। ਔਰ ਜਿਹੜੀ ਪਿੱਛੇ ਸਟੇਜ ਦੇ ਪਿੱਛੇ ਜਿਹੜਾ ਵੱਡਾ ਬੋਰਡ ਲਾਇਆ ਗਿਆ ਉਹਦੇ ਵਿੱਚ ਵੀ Rahul Gandhi, ਰਾਜਾ ਵੜਿੰਗ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਦਵਿੰਦਰ ਯਾਦਵ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ, ਮਨੀਸ਼ ਤਿਵਾੜੀ, ਭਾਰਤ ਭੂਸ਼ਣ ਆਸ਼ੂ, ਡਾਕਟਰ ਅਮਰ ਸਿੰਘ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਵੀ ਕਿਤੇ ਵੀ ਨਵਜੋਤ ਸਿੰਘ ਸਿੱਧੂ ਦੀ ਤਸਵੀਰ ਹੈ ਜਿਹੜੀ ਕਿ ਉਹ ਨਹੀਂ ਨਜ਼ਰ ਆ ਰਹੀ। ਹਾਲਾਂਕਿ ਜੇਕਰ ਗੱਲ ਕਰੀਏ ਜਿਹੜੀਆਂ ਕੁਰਸੀਆਂ ਲੱਗੀਆਂ ਨੇ ਤਾਂ ਮਲਿਕਾ ਅਰਜੁਨ ਖੜਗਰੇ ਤੋਂ ਚਾਰ ਪੰਜ ਕੁਰਸੀਆਂ ਦੂਰ ਇੱਕ ਕੁਰਸੀ ਪਈ ਹੈ, ਜਿਸ ਤੇ ਹੁਣ ਤੱਕ ਕੁਝ congress ਦੇ ਆਗੂ ਬੈਠੇ ਹੋਏ ਨੇ, ਪਰ ਉਸ ਚੇਅਰ ਦੇ ਉੱਤੇ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਹੈ ਉਹ ਜ਼ਰੂਰ ਲਿਖਿਆ ਗਿਆ ਹੈ।
ਮੁਹੰਮਦ ਸਦੀਕ ਵੀ ਮੌਜੂਦ ਨੇ, ਪ੍ਰਤਾਪ ਸਿੰਘ ਬਾਜਵਾ ਮੌਜੂਦ ਨੇ, ਦਵਿੰਦਰ ਜਾਦਵ ਵੀ ਮੌਜੂਦ ਨੇ। ਤਾਂ ਤਮਾਮ ਜਿਹੜੀ ਕਿ ਲੀਡਰਸ਼ਿਪ ਹੈ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ, ਪਰ ਹਾਲੇ ਤੱਕ ਨਵਜੋਤ ਸਿੰਘ ਸਿੱਧੂ ਕਿਤੇ ਵੀ ਨਜ਼ਰ ਨਹੀਂ ਆ ਰਹੇ। ਹਾਲਾਂਕਿ ਉਹਨਾਂ ਦੇ ਬੈਠਣ ਦੇ ਲਈ ਕੁਰਸੀ ਹੈ ਜਿਹੜੀ ਕਿ ਜ਼ਰੂਰ ਲਗਾਈ ਗਈ ਹੈ, ਉਹਨਾਂ ਦਾ ਨਾਮ ਹੈ ਉਸ ਕੁਰਸੀ ਦੇ ਉੱਤੇ ਲਿਖਿਆ ਗਿਆ ਹੈ। ਪਰ ਹੁਣ ਦੇਖਣਾ ਅਹਿਮ ਹੋਵੇਗਾ ਕਿ ਅੱਜ ਦੀ ਵਰਕਰ ਸੰਮੇਲਨੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਸਟੇਜ ਦੇ ਉੱਤੇ ਨਜ਼ਰ ਆਉਂਦੇ ਨੇ ਜਾਂ ਫਿਰ ਨਹੀਂ, ਕਿਉਂਕਿ ਨਵਜੋਤ ਸਿੰਘ ਸਿੱਧੂ ਤੇ congress ਦੇ ਵੱਡੇ ਲੀਡਰ ਇਲਜ਼ਾਮ ਲਗਾਉਂਦੇ ਨੇ ਕਿ ਉਹ ਆਪਣੀ ਵੱਖਰੀ ਹੀ ਚਾਲ ਜਿਹੜੀ ਕਿ ਚੱਲ ਰਹੇ ਨੇ, ਪਰ ਨਵਜੋਤ ਸਿੰਘ ਸਿੱਧੂ ਇਹੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਉਹ ਲਗਾਤਾਰ ਵਰਕਰਾਂ ਦੇ ਨਾਲ ਸੰਮੇਲਨ ਕਰ ਰਹੇ ਨੇ, ਵਰਕਰਾਂ ਦੇ ਨਾਲ ਰੈਲੀਆਂ ਕਰ ਰਹੇ ਨੇ, ਵਰਕਰਾਂ ਨਾਲ ਮੀਟਿੰਗ ਕਰ ਰਹੇ ਆ, ਮੈਂ ਕੁਝ ਅਲੱਗ ਨਹੀਂ ਕਰ ਰਿਹਾ। ਹਾਲਾਂਕਿ ਲਗਾਤਾਰ ਹੀ ਕਿਹਾ ਜਾਂਦਾ ਕਿ ਅਨੁਸ਼ਾਸਨ ਭੰਗ ਜਿਹੜਾ ਕਿ ਨਾ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਨਜ਼ਰ ਆ ਰਹੀ। ਤਾਂ ਹੁਣ ਇਸ ਸੰਮੇਲਨ ਦੇ ਵਿੱਚ ਨਜ਼ਰਾਂ ਇਹ ਵੀ ਟਿਕੀਆਂ ਹੋਈਆਂ ਨੇ ਕਿ ਨਵਜੋਤ ਸਿੰਘ ਸਿੱਧੂ ਸਟੇਜ ਦੇ ਉੱਤੇ ਨਜ਼ਰ ਆਉਂਦੇ ਨੇ ਜਾਂ ਫਿਰ ਨਹੀਂ ਆਉਂਦੇ ਨੇ। ਹਾਲਾਂਕਿ ਅੱਜ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਇੱਕ ਪੋਸਟ ਪਾਈ ਗਈ ਹੈ, ਤਾਂ ਉਹਦੇ ਵਿੱਚ ਕਿਹਾ ਗਿਆ ਕਿ ਤੁਸੀਂ ਜੋ ਕੁਝ ਮੇਰੇ ਖਿਲਾਫ ਕੀਤਾ ਤਾਂ ਕੋਈ ਚੱਕਰ ਨਹੀਂ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਮਾਫ ਕਰਦਾ। ਸੋ ਹੁਣ ਦੇਖਣਾ ਹੋਵੇਗਾ ਕਿ congress ਦੀ ਜਿਹੜੀ ਕਿ ਤਮਾਮ ਲੀਡਰਸ਼ਿਪ ਹੈ ਉਹ ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਦੇਖਦੀ ਹੈ, ਕਿਉਂਕਿ ਸਾਰਿਆਂ ਦੀ ਅੱਖ ਜਿਹੜੀ ਕਿ ਸੰਮੇਲਨ ਟਿਕੀ ਹੋਈ ਹੈ। ਲੋਕ ਸਭਾ ਦੇ ਇਲੈਕਸ਼ਨ ਹੈ ਜਿਹੜੇ ਕਿ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦਾ ਐਲਾਨ ਹੈ ਜਿਹੜਾ ਕਿ ਹੋ ਸਕਦਾ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ congress ਦੇ ਵੱਲੋਂ ਦੇਸ਼ ਭਰ ਦੇ ਵਿੱਚ ਪਹਿਲੀ ਜਿਹੜੀ ਕਿ ਵਰਕਰ ਸੰਮੇਲਨ ਹੈ ਉਹ ਪੰਜਾਬ ਦੇ ਵਿੱਚ ਰੱਖਿਆ ਗਿਆ ਹੈ। ਤਾਂ ਸਮਰਾਲਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਵਰਕਰ ਜਿਹੜੇ ਕਿ ਪਹੁੰਚ ਰਹੇ ਨੇ, congress ਦੀ ਲੀਡਰਸ਼ਿਪ ਪਹੁੰਚ ਰਹੀ ਹੈ, ਪਰ ਨਜ਼ਰਾਂ ਨਵਜੋਤ ਸਿੰਘ ਸਿੱਧੂ ਦੇ ਟਿਕੀਆਂ ਹੋਈਆਂ ਸਾਰਿਆਂ ਦੀਆਂ ਕਿ ਨਵਜੋਤ ਸਿੰਘ ਸਿੱਧੂ ਅੱਜ ਵਾਲੀ ਵਰਕਰ ਸੰਮੇਲਨ ਦੇ ਵਿੱਚ ਪਹੁੰਚਦੇ ਨੇ ਤਾਂ ਕੀ ਕੁਝ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ ਹੈ। ਤਾਂ ਮੱਲਿਕਾ ਅਰਜੁਨ ਖੜਗੇ ਜਦੋਂ ਸਪੀਚ ਕਰਨਗੇ ਤਾਂ ਉਹਨਾਂ ਦੀ ਸਪੀਚ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕੀ ਬੋਲ ਬੋਲੇ ਜਾਣੇ ਨੇ, ਜਾਂ ਫਿਰ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੀ ਗੱਲ ਕਰੀਏ, ਪ੍ਰਤਾਪ ਬਾਜਵਾ ਦੀ ਗੱਲ ਕਰੀਏ, ਤਾਂ ਕੁਝ ਹੋਰ ਜਿਹੜੇ ਕਿ ਵੱਡੇ ਆਗੂ ਨੇ ਉਹਨਾਂ ਦੀ ਗੱਲ ਕਰੀਏ, ਤਾਂ ਉਹਨਾਂ ਦੀ ਜ਼ੁਬਾਨ ਦੇ ਉੱਤੇ ਕੀ ਰਹਿਣ ਵਾਲਾ। ਅੱਜ ਇਸ ਮੰਚ ਦੇ ਉੱਤੇ congress ਹੀ ਇਕੱਠੇ ਨਜ਼ਰ ਆਉਣਗੇ ਜਾਂ ਫਿਰ ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਰਾਜਨੀਤੀ ਹੋ ਰਹੀ ਹੈ, congress ਆਪਸ ਦੇ ਵਿੱਚ ਹੀ ਲੜੀ ਜਾ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਅੱਜ ਇਸ ਸਟੇਜ ਦੀਆਂ ਤਸਵੀਰਾਂ ਕੀ ਰਹਿਣ ਵਾਲੀਆਂ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਮਰਾਲਾ।